ਸਤਿ ਸ੍ਰੀ ਅਕਾਲ ਜੀ, HARIKA TRAVELLER channel ਵਿੱਚ ਤੁਹਾਡਾ ਸਵਾਗਤ ਹੈ। ਹੁਣ ਮੈਂ ਤੁਹਾਨੂੰ ਫਟਾਫਟ ਦੱਸ ਦਿੰਦਾ ਕਿ ਜਿਨ੍ਹਾਂ ਨੇ ਪਾਕਿਸਤਾਨ ਦੇ ਗੁਰੂ ਧਾਮਾਂ ਦੀ ਯਾਤਰਾ ਦੇ ਲਈ ਜਾਣਾ ਹੁੰਦਾ ਹੈ ਤਾਂ ਉਹਨਾਂ ਨੂੰ ਕੀ ਪ੍ਰੋਸੈਸ ਹੈ। ਸਭ ਤੋਂ ਪਹਿਲਾਂ ਤਾਂ ਡੇਟਾਂ ਅਨਾਉਂਸ ਹੁੰਦੀਆਂ ਨੇ, ਇਸ ਡੇਟ ਤੋਂ ਇਸ ਡੇਟ ਦੇ ਵਿੱਚ ਤੁਸੀਂ ਆਪਣੇ ਪਾਸਪੋਰਟ ਜਮ੍ਹਾਂ ਕਰਾਓ। ਤਾਂ ਤੁਹਾਡੇ ਨੇੜੇ ਦੇ ਐਸ ਜੀ ਪੀ ਸੀ ਮੈਂਬਰ ਰਾਹੀਂ ਇੱਕ ਐਪਲੀਕੇਸ਼ਨ ਲਿਖ ਕੇ ਆਪਣੇ ਅਸਲ ਪਾਸਪੋਰਟ ਸਮੇਤ ਐਸ ਜੀ ਪੀ ਸੀ ਦੇ ਆਫਿਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਆਪਣੀ ਐਪਲੀਕੇਸ਼ਨ ਜਮ੍ਹਾਂ ਕਰਾਉਣੀ ਹੁੰਦੀ ਹੈ। ਉਸ ਤੋਂ ਬਾਅਦ ਤੁਹਾਨੂੰ ਚਿੱਠੀਆਂ ਆਉਂਦੀਆਂ ਨੇ। ਜੇ ਕਿਸੇ ਨੂੰ ਚਿੱਠੀ ਨਹੀਂ ਵੀ ਆਉਂਦੀ, ਪਰ ਉਹਦਾ ਨਾਮ ਲਿਸਟ ਦੇ ਵਿੱਚ ਚੈੱਕ ਕਰਨਾ ਜ਼ਰੂਰੀ ਹੈਗਾ। ਜਿੱਥੇ ਤੁਹਾਨੂੰ ਬੁਲਾਇਆ ਜਾਂਦਾ ਚਿੱਠੀ ਦੇ ਵਿੱਚ, ਉੱਥੇ ਜਾ ਕੇ ਪੰਜ ਸੌ ਰੁਪਈਆ ਅਤੇ ਤਿੰਨ ਫੋਟੋਆਂ ਦੇ ਕੇ ਤੁਸੀਂ ਫਾਰਮ ਸਾਈਨ ਕਰਨਾ ਵੀਜ਼ੇ ਦੇ ਲਈ। ਵੀਜ਼ਾ ਤੁਹਾਡਾ ਲੱਗੇਗਾ ਨਹੀਂ ਲੱਗੇਗਾ, ਇਹ ਯਾਤਰਾ ਤੋਂ ਦੋ ਦਿਨ ਪਹਿਲਾਂ ਤੁਹਾਨੂੰ ਫੋਨ ਕਰਕੇ ਪਤਾ ਕਰਨਾ ਪਵੇਗਾ। ਫੋਨ ਨੰਬਰ ਤੁਹਾਨੂੰ ਚਿੱਠੀ ਦੇ ਵਿੱਚ ਦਿੱਤੇ ਹੋਏ ਨੇ। ਉਸ ਤੋਂ ਬਾਅਦ ਤੁਹਾਡੀ ਯਾਤਰਾ ਸ਼ੁਰੂ ਹੋਵੇਗੀ, ਜਿਹੜੇ ਸਿਲੈਕਟ ਹੋਣਗੇ। ਧੰਨਵਾਦ ਜੀ।